ਉਨੱਤੀ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਇੱਕ ਬੰਦੇ ਦਾ ਕਤਲ ਹੁੰਦਾ ਹੈ ਪਟਿਆਲਾ ਵਿਖੇ। ਤਾਂ ਪੁਲਿਸ ਜਦੋਂ ਲਾਸ਼ ਦੀ ਤਲਾਸ਼ੀ ਲੈਂਦੀ ਹੈ ਤਾਂ ਉਸ ਦੀ ਜੇਬ ਵਿੱਚੋਂ ਇੱਕ ਪਤਾ ਨਿਕਲਦਾ ਹੈ। ਉਸ ਪਤੇ ਤੇ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਅੱਗੇ ਉਹਨਾਂ ਨੂੰ ਇੱਕ ਔਰਤ ਮਿਲਦੀ ਹੈ ਤੇ ਔਰਤ ਉਸ ਬੰਦੇ ਦੀ ਪਛਾਣ ਤਾਂ ਦੱਸਦੀ ਦੱਸਦੀ ਹੈ, ਪਰ ਜੋ ਉਸ ਤੋਂ ਬਾਅਦ ਉਹ ਔਰਤ ਖੁਲਾਸਾ ਕਰਦੀ ਹੈ, ਇਹ ਸੁਣ ਕੇ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਕੱਲਾ ਇਹ ਹੀ ਕਤਲ ਨਹੀਂ ਹੋਇਆ ਸੀ, ਇਹ ਕਤਲ ਕਰਨ ਵਾਲੇ ਨੇ ਛੇ ਕਤਲ ਹੋਰ ਕੀਤੇ ਸੀ ਤੇ ਇਹ ਕਤਲ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਕਤਲ ਵਿੱਚ ਲਾ ਕੇ ਸੱਤ ਕਤਲਾਂ ਦੀ ਗਿਣਤੀ ਬਣ ਜਾਂਦੀ ਸੀ। ਇਹ ਸੁਣ ਕੇ ਪੁਲਿਸ ਹੈਰਾਨ ਹੋ ਜਾਂਦੀ ਹੈ ਤੇ ਫਿਰ ਉਸ ਬੰਦੇ ਤੱਕ ਪੁਲਿਸ ਪਹੁੰਚਦੀ ਹੈ। ਇੱਕ ਬੰਦਾ ਬਾਈ ਸਾਲ ਕਤਲ ਕਰਦਾ ਰਿਹਾ, ਬਾਈ ਸਾਲ ਜੁਰਮ ਕਰਦਾ ਰਿਹਾ, ਪਰ ਕਿਸੇ ਵੀ ਥਾਣੇ ਦੇ ਵਿੱਚ ਉਸ ਦੇ ਵਿਰੁੱਧ ਐਫ ਆਈ ਆਰ ਦਰਜ ਨਹੀਂ ਸੀ। ਅੱਜ ਕਹਾਣੀ ਇੱਕ Serial killer ਦੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ। ਇਹ ਸੱਚੀ ਘਟਨਾ Punjab ਦੇ ਜ਼ਿਲ੍ਹਾ Ludhiana ਦੇ ਇੱਕ ਪਿੰਡ ਬੱਦੋਵਾਲ ਦੀ। ਬੱਦੋਵਾਲ ਦਾ ਰਹਿਣ ਵਾਲਾ ਜਗਰੂਪ ਸਿੰਘ ਹੈਪੀ, ਜਿਸ ਦੇ ਪਿਤਾ ਦੀ ਮੌਤ ਹੋ ਚੁੱਕੀ ਸੀ ਤੇ ਉਸ ਦੀ ਮਾਤਾ ਅਤੇ ਉਸ ਦਾ ਵੱਡਾ ਭਰਾ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਸੀ, ਪਰ ਇਹ ਜਗਰੂਪ ਸਿੰਘ ਹੈਪੀ Ludhiana ਦੇ ਵਿੱਚ ਆਟੋ ਚਲਾਇਆ ਕਰਦਾ ਸੀ, ਜੋ ਕਿ ਇੱਕ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ। ਇਸ ਦਾ ਪਹਿਲਾ ਜੁਰਮ ਇਹ ਸੀ ਕਿ ਇਸ ਨੇ ਕਈ ਕੁੜੀਆਂ ਨੂੰ ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਧਕੇਲਿਆ ਸੀ। ਇਹ ਉਹਨਾਂ ਨੂੰ ਆਪਣੀਆਂ ਗੱਲਾਂ ਵਿੱਚ ਲੈ ਲੈਂਦਾ ਤੇ ਕੁਝ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਤੋਂ ਧੰਦਾ ਕਰਵਾਉਂਦਾ ਸੀ। ਉਸ ਤੋਂ ਬਾਅਦ ਇਸ ਨੇ ਚੋਰੀ ਕਰਨੀ ਵੀ ਸ਼ੁਰੂ ਕੀਤੀ। ਗੱਲ ਹੈ ਉੱਨੀ ਸੌ ਪਚਾਨਵੇਂ ਦੀ, ਜਦੋਂ ਇੱਕ ਔਰਤ ਇਸ ਦੇ ਆਟੋ ਦੇ ਵਿੱਚ ਬੈਠੀ। ਆਟੋ ਦੇ ਵਿੱਚ ਹੋਰ ਕੋਈ ਵੀ ਸਵਾਰ ਨਹੀਂ ਸੀ। ਉਸ ਔਰਤ ਦੇ ਸੋਨਾ ਪਾਇਆ ਹੋਇਆ ਸੀ, ਤਾਂ ਇਸ ਦੀ ਨੀਤ ਉਸ ਦੇ ਸੋਨੇ ਉੱਤੇ ਵਿਗੜ ਗਈ ਤੇ ਫਿਰ ਇਸ ਨੇ ਆਟੋ ਇੱਕ ਸੁੰਨੀ ਜਿਹੀ ਥਾਂ ਤੇ ਲਿਜਾ ਕੇ, ਜਿਹੜਾ ਇਲਾਕਾ ਸ਼ਿਮਲਾਪੁਰੀ ਦਾ ਸੀ, ਉਸ ਜਗ੍ਹਾ ਤੇ ਲਿਜਾ ਕੇ ਇਸ ਔਰਤ ਦਾ ਗਲ ਘੁੱਟ ਕੇ ਕਤਲ ਕਰ ਦਿੱਤਾ ਤੇ ਸਾਰਾ ਸੋਨਾ ਉਸ ਦਾ ਲੁੱਟ ਲਿਆ। ਫਿਰ ਇਹ ਉਸ ਔਰਤ ਦੀ ਲਾਸ਼ ਨੂੰ ਖੇਤਾਂ ਦੇ ਵਿੱਚ ਸੁੱਟ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਸਮਾਂ ਲੰਘਦਾ ਹੈ, ਹੁਣ ਉੱਨੀ ਸੌ ਅਠਾਨਵੇਂ ਆ ਗਿਆ ਤੇ ਬੱਦੋਵਾਲ ਦੇ ਨੇੜੇ ਹੀ ਇੱਕ ਨਿਰੰਕਾਰੀ ਭਵਨ ਸੀ, ਉਸ ਵਿੱਚ ਚੋਰੀ ਕਰਨ ਜਾਂਦਾ ਹੈ ਤੇ ਇਸ ਨੂੰ ਚੋਰੀ ਕਰਦਿਆਂ ਇੱਕ ਔਰਤ ਦੇਖ ਲੈਂਦੀ ਹੈ।
ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਮੈਨੂੰ ਔਰਤ ਨੇ ਦੇਖ ਲਿਆ, ਤਾਂ ਇਸ ਨੇ ਸਬੂਤ ਮਿਟਾਉਣ ਦੇ ਲਈ ਉਸ ਔਰਤ ਦਾ ਵੀ ਗਲ ਘੁੱਟ ਦਿੱਤਾ ਤੇ ਉਸ ਨੂੰ ਮਾਰ ਦਿੱਤਾ। ਫਿਰ ਇਹ ਉਸ ਜਗ੍ਹਾ ਤੋਂ ਵੀ ਫਰਾਰ ਹੋ ਜਾਂਦਾ ਹੈ। ਪੁਲਿਸ ਨੂੰ ਨਾ ਤਾਂ ਉੱਨੀ ਸੌ ਪਚਾਨਵੇਂ ਵਿੱਚ ਜੋ ਔਰਤ ਦਾ ਕਤਲ ਹੋਇਆ ਸੀ ਸ਼ਿਮਲਾਪੁਰੀ ਵਿੱਚ, ਉਸ ਦਾ ਪਤਾ ਲੱਗਿਆ ਕਿ ਕਿਸ ਨੇ ਕੀਤਾ, ਤੇ ਨਾ ਹੀ ਉੱਨੀ ਸੌ ਅਠਾਨਵੇਂ ਵਿੱਚ ਜੋ ਕਤਲ ਹੋਇਆ ਉਸ ਦਾ ਪਤਾ ਲੱਗਿਆ ਕਿ ਇਹ ਕਿਸ ਨੇ ਕੀਤਾ। ਸਮਾਂ ਲੰਘਦਾ ਗਿਆ ਤੇ ਹੁਣ ਦੋ ਹਜ਼ਾਰ ਇੱਕ ਆ ਜਾਂਦਾ ਹੈ। ਦੋ ਹਜ਼ਾਰ ਇੱਕ ਦੇ ਵਿੱਚ ਜਗਰੂਪ ਸਿੰਘ ਨੂੰ ਇੱਕ ਔਰਤ ਦੇ ਨਾਲ ਪਿਆਰ ਹੁੰਦਾ ਹੈ, ਜਿਸ ਦਾ ਨਾਂ ਹੇਮਾ ਹੁੰਦਾ ਹੈ। ਹੇਮਾ ਤੇ ਜਗਰੂਪ ਦੇ ਹੁਣ ਸਬੰਧ ਬਣ ਗਏ ਸੀ, ਇਹ ਇੱਕ ਦੂਜੇ ਨਾਲ ਪਿਆਰ ਕਰਨ ਲੱਗੇ ਸੀ। ਪਰ ਹੇਮਾ ਵਿਆਹੀ ਹੋਈ ਸੀ। ਹੇਮਾ ਦੇ ਪਤੀ ਦਾ ਨਾਂ ਨੰਦ ਲਾਲ ਸੀ, ਜੋ ਕਿ ਇੱਕ ਸਰਕਾਰੀ ਮੁਲਾਜ਼ਮ ਸੀ। ਜਦੋਂ ਨੰਦ ਲਾਲ ਨੂੰ ਇਹਨਾਂ ਦੇ ਸਬੰਧਾਂ ਬਾਰੇ ਪਤਾ ਲੱਗਿਆ ਤਾਂ ਨੰਦ ਲਾਲ ਹੇਮਾ ਦੇ ਨਾਲ ਲੜਦਾ ਹੈ ਤੇ ਜਗਰੂਪ ਨੂੰ ਵੀ ਪਤਾ ਲੱਗਦਾ ਹੈ ਕਿ ਨੰਦ ਲਾਲ ਨੂੰ ਇਹਨਾਂ ਦੇ ਸਬੰਧਾਂ ਬਾਰੇ, ਸਾਡੇ ਸਬੰਧਾਂ ਬਾਰੇ ਪਤਾ ਲੱਗ ਗਿਆ। ਹੁਣ ਜਗਰੂਪ ਨੂੰ ਲੱਗ ਰਿਹਾ ਸੀ ਕਿ ਨੰਦ ਲਾਲ ਸਾਡੇ ਰਾਹ ਦਾ ਰੋੜਾ ਗਾ, ਇਹ ਸਾਨੂੰ ਮਿਲਣ ਨਹੀਂ ਦੇਵੇਗਾ, ਇਸ ਲਈ ਇਸ ਨੂੰ ਮਾਰਨਾ ਬਹੁਤ ਜ਼ਰੂਰੀ ਹੈ। ਤਾਂ ਜਗਰੂਪ ਨੰਦ ਲਾਲ ਨੂੰ ਫਾਗੋਵਾਲ ਰੋਡ ਤੇ ਬੁਲਾਉਂਦਾ ਹੈ ਤੇ ਜਦੋਂ ਨੰਦ ਲਾਲ ਇਸ ਨੂੰ ਮਿਲਣ ਆਉਂਦਾ ਹੈ ਤਾਂ ਇਹ ਉਸ ਦੇ ਸਿਰ ਵਿੱਚ ਇੱਟਾਂ ਮਾਰ ਕੇ ਕਤਲ ਕਰ ਦਿੰਦਾ ਹੈ ਤੇ ਫਿਰ ਉਸ ਦੇ ਮੂੰਹ ਉੱਤੇ ਇੰਨੀਆਂ ਇੱਟਾਂ ਮਾਰਦਾ ਹੈ ਕਿ ਉਸ ਦੀ ਪਹਿਚਾਣ ਵੀ ਨਹੀਂ ਆਉਂਦੀ। ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਚਾਰ ਵਿੱਚ ਦੀ ਇਹ ਘਟਨਾ ਹੈ ਤੇ ਫਿਰ ਉਹ ਇੱਥੋਂ ਵੀ ਫਰਾਰ ਹੁੰਦਾ ਹੈ। ਫਰਾਰ ਹੋ ਕੇ ਹਰਿਆਣਾ ਦੇ ਜਮਨਾ ਨਗਰ ਦੇ ਵਿੱਚ ਚਲਿਆ ਜਾਂਦਾ ਹੈ ਤੇ ਉੱਥੇ ਇਸ ਦੇ ਸੰਬੰਧ ਇੱਕ ਹੋਰ ਔਰਤ ਨਾਲ ਬਣਦੇ ਨੇ, ਜਿਸ ਦਾ ਨਾਂ ਪਰਮਜੀਤ ਹੁੰਦਾ ਹੈ। ਪਰਮਜੀਤ ਨਾਲ ਇਸ ਦੇ ਬਹੁਤ ਗੂੜ੍ਹੇ ਸੰਬੰਧ ਬਣ ਜਾਂਦੇ ਨੇ। ਪਰਮਜੀਤ ਦੇ ਘਰ ਵਾਲਾ ਕੁਲਦੀਪ, ਕੁਲਦੀਪ ਨੂੰ ਵੀ ਇਹਨਾਂ ਦੇ ਸੰਬੰਧਾਂ ਦਾ ਪਤਾ ਲੱਗ ਜਾਂਦਾ ਹੈ ਤੇ ਹੁਣ ਜਗਰੂਪ ਦੇ ਸਾਹਮਣੇ ਉਹੀ ਹਾਲਾਤ ਸੀ। ਜਗਰੂਪ ਨੂੰ ਲੱਗਿਆ ਕਿ ਕੁਲਦੀਪ ਨੂੰ ਵੀ ਮਾਰਨਾ ਪਵੇਗਾ, ਨਹੀਂ ਤਾਂ ਇਹ ਸਾਡੇ ਸੰਬੰਧਾਂ ਦੇ ਵਿੱਚ ਰੋੜਾ ਬਣੇਗਾ। ਫਿਰ ਜਗਰੂਪ ਨੇ ਇੱਕ ਦਿਨ ਰਾਤ ਨੂੰ ਕੁਲਦੀਪ ਦੇ ਘਰੇ ਦਾਖਲ ਹੋ ਕੇ ਉਸ ਦਾ ਗਲ ਦੱਬ ਦਿੱਤਾ। ਅਪ੍ਰੈਲ ਦੋ ਹਜ਼ਾਰ ਚਾਰ ਦੀ ਗੱਲ ਹੈ। ਗਲ ਦੱਬ ਕੇ ਉਸ ਦੀ ਹੱਤਿਆ ਕਰ ਦਿੱਤੀ। ਹੱਤਿਆ ਕਰਨ ਤੋਂ ਬਾਅਦ ਉਸ ਦੀ ਲਾਸ਼ ਇੱਕ ਟਰੰਕ ਵਿੱਚ ਪਾ ਕੇ ਜਮੁਨਾ ਨਗਰ ਦੀ ਇੱਕ ਨਹਿਰ ਦੇ ਵਿੱਚ ਸੁੱਟ ਦਿੱਤੀ। ਜਗਰੂਪ ਉੱਥੋਂ ਫਰਾਰ ਹੋ ਜਾਂਦਾ ਹੈ ਤੇ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਆਪਣੀ ਪਹਿਚਾਣ ਛੁਪਾ ਕੇ ਰੱਖਦਾ ਹੈ।
ਕਿ ਕਿਸੇ ਨੂੰ ਇਸ ਉੱਪਰ ਸ਼ੱਕ ਨਾ ਹੋ ਜਾਵੇ, ਤੇ ਇਸ ਉੱਪਰ ਕਿਸੇ ਨੂੰ ਸ਼ੱਕ ਹੋਇਆ ਵੀ ਨਹੀਂ। ਹੁਣ ਮਈ ਦੋ ਹਜ਼ਾਰ ਪੰਦਰਾਂ ਆ ਜਾਂਦਾ ਹੈ ਤੇ ਮਈ ਦੋ ਹਜ਼ਾਰ ਪੰਦਰਾਂ ਨੂੰ ਜਗਰੂਪ ਇੱਕ ਅਨਿਲ ਨਾਂ ਦੇ ਬੰਦੇ ਦਾ ਪਟਿਆਲਾ ਦੀ ਐਸ ਐਸ ਟੀ ਕਲੋਨੀ ਦੇ ਵਿੱਚ ਤਲਵਾਰ ਦੇ ਨਾਲ ਕਤਲ ਕਰ ਦਿੰਦਾ ਹੈ ਤੇ ਉਸ ਦੇ ਛੋਟੇ-ਛੋਟੇ ਟੁਕੜੇ ਕਰਕੇ ਇੱਕ ਸੂਟਕੇਸ ਦੇ ਵਿੱਚ ਪਾ ਕੇ ਵਿਕਾਸ ਕਲੋਨੀ ਦੇ ਵਿੱਚ ਸੁੱਟ ਦਿੰਦਾ ਹੈ। ਜਦੋਂ ਇਹ ਸੂਟਕੇਸ ਪੁਲਿਸ ਦੇ ਹੱਥ ਲੱਗਦਾ ਹੈ ਤੇ ਪੁਲਿਸ ਇਸ ਸੂਟਕੇਸ ਨੂੰ ਖੋਲ੍ਹਦੀ ਹੈ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ। ਜੋ ਵੀ ਇਹ ਖਬਰ ਸੁਣਦਾ ਹੈ ਉਹ ਵੀ ਹੈਰਾਨ ਸੀ, ਕਿਉਂਕਿ ਕਿਸੇ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰਕੇ ਸੂਟਕੇਸ ਵਿੱਚ ਪਾਉਣ ਦੀ ਇਹ ਉਸ ਵੇਲੇ ਦੀ ਪਹਿਲੀ ਘਟਨਾ ਸੀ। ਇਹ ਉਸ ਵੇਲੇ ਦਾ ਬਹੁਤ ਵੱਡਾ ਕਾਂਡ ਸੀ, ਪਰ ਜਗਰੂਪ ਇਸ ਵਿੱਚੋਂ ਵੀ ਸਾਫ਼ ਬਚ ਕੇ ਨਿਕਲ ਜਾਂਦਾ ਹੈ, ਜਾਣੀ ਪੁਲਿਸ ਜਗਰੂਪ ਤੱਕ ਨਹੀਂ ਪਹੁੰਚ ਪਾਉਂਦੀ। ਉਸ ਤੋਂ ਬਾਅਦ ਪਰਮਜੀਤ ਨੂੰ ਇਹ ਪਤਾ ਲੱਗਦਾ ਹੈ ਕਿ ਜਗਰੂਪ ਦੇ ਤਾਂ ਇੱਕ ਹੋਰ ਔਰਤ ਜਿਸ ਦਾ ਨਾਂ ਹੇਮਾ ਹੈ ਉਸ ਨਾਲ ਸੰਬੰਧ ਨੇ, ਤੇ ਪਰਮਜੀਤ ਨੂੰ ਬੜਾ ਗੁੱਸਾ ਆਉਂਦਾ ਹੈ ਕਿ ਮੈਂ ਤਾਂ ਇਸ ਪਿੱਛੇ ਆਪਣਾ ਪਤੀ ਵੀ ਮਰਵਾ ਲਿਆ, ਪਰ ਇਹ ਮੈਨੂੰ ਧੋਖਾ ਦੇ ਰਿਹਾ ਹੈ। ਤੇ ਉਹ ਜਗਰੂਪ ਦੇ ਨਾਲ ਗੁੱਸੇ ਹੁੰਦੀ ਹੈ ਤੇ ਜਗਰੂਪ ਨੇ ਸੋਚਿਆ ਕਿ ਹੁਣ ਪਰਮਜੀਤ ਨੂੰ ਵੀ ਰਾਹ ਵਿੱਚੋਂ ਹਟਾਉਣਾ ਪਵੇਗਾ, ਤੇ ਉਹ ਪਰਮਜੀਤ ਨੂੰ ਜੱਸੋਵਾਲ ਪਿੰਡ ਦੇ ਵਿੱਚ ਸੱਦਦਾ ਹੈ ਮਿਲਣ ਦੇ ਲਈ। ਪਰਮਜੀਤ ਉੱਥੇ ਆ ਜਾਂਦੀ ਹੈ ਤੇ ਜਗਰੂਪ ਫੇਰ ਇੱਕ ਹੋਰ ਕਤਲ ਨੂੰ ਅੰਜਾਮ ਦਿੰਦਾ ਹੈ। ਉਹ ਪਰਮਜੀਤ ਦਾ ਗਲ ਘੁੱਟ ਕੇ ਉਸ ਦੀ ਲਾਸ਼ ਨੂੰ ਖੇਤਾਂ ਦੇ ਵਿੱਚ ਸੁੱਟ ਦਿੰਦਾ ਹੈ। ਇਹ ਸਮਾਂ ਸੀ ਦੋ ਹਜ਼ਾਰ ਸੋਲਾਂ ਦਾ ਤੇ ਜਗਰੂਪ ਉੱਥੋਂ ਵੀ ਫਰਾਰ ਹੋ ਜਾਂਦਾ ਹੈ ਤੇ ਇਸ ਕਤਲ ਬਾਰੇ ਵੀ ਪੁਲਿਸ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਪਰਮਜੀਤ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਹੁਣ ਉਨੱਤੀ ਦਸੰਬਰ ਦੋ ਹਜ਼ਾਰ ਸਤਾਰਾਂ ਆ ਜਾਂਦਾ ਹੈ ਤੇ ਜਗਰੂਪ ਇੱਕ ਹੋਰ ਕਤਲ ਕਰਦਾ ਹੈ। ਉਸ ਬੰਦੇ ਦਾ ਨਾਂ ਸੀ ਰਜਿੰਦਰ ਕੁਮਾਰ। ਰਜਿੰਦਰ ਕੁਮਾਰ ਦਾ ਕਤਲ ਕਰਨ ਪਿੱਛੇ ਵਜ੍ਹਾ ਇਹ ਸੀ ਕਿ ਇਹ ਰਜਿੰਦਰ ਕੁਮਾਰ ਹੇਮਾ ਦੇ ਘਰ ਕਿਰਾਏ ਤੇ ਰਹਿੰਦਾ ਸੀ ਤੇ ਉਸ ਉੱਤੇ ਮਾੜੀ ਨਿਗਾਹ ਰੱਖਦਾ ਸੀ, ਉਸ ਨੂੰ ਛੇੜਦਾ ਸੀ। ਹੇਮਾ ਨੇ ਇਹ ਗੱਲ ਜਗਰੂਪ ਨੂੰ ਦੱਸੀ ਤਾਂ ਜਗਰੂਪ ਨੇ ਸੋਚਿਆ ਕਿ ਮੈਂ ਇਸ ਨੂੰ ਜਿੰਦਾ ਨਹੀਂ ਛੱਡਾਂਗਾ ਜੋ ਹੇਮਾ ਉੱਤੇ ਮਾੜੀ ਨਿਗਾਹ ਰੱਖਦਾ। ਫਿਰ ਜਗਰੂਪ ਦਾ ਸ਼ੈਤਾਨੀ ਦਿਮਾਗ ਚੱਲਦਾ ਹੈ ਤੇ ਉਹ ਰਜਿੰਦਰ ਕੁਮਾਰ ਨੂੰ ਪਟਿਆਲੇ ਇੱਕ ਸਿਨੇਮੇ ਘਰ ਦੇ ਬੈਕ ਸਾਈਡ ਲੈ ਜਾਂਦਾ ਹੈ ਤੇ ਉੱਥੇ ਲਿਜਾ ਕੇ ਉਸ ਦੇ ਸਿਰ ਉੱਤੇ ਇੱਟਾਂ ਮਾਰ ਕੇ ਉਸ ਦਾ ਕਤਲ ਕਰ ਦਿੰਦਾ ਹੈ ਤੇ ਉੱਥੋਂ ਵੀ ਇਹ ਨਿਕਲ ਜਾਂਦਾ ਹੈ।
ਉੱਨੀ ਸੌ ਪਚਾਨਵੇਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਬਾਈ ਸਾਲਾਂ ਦੇ ਵਿੱਚ ਜਗਰੂਪ ਨੇ ਸੱਤ ਕਤਲ ਕਰ ਦਿੱਤੇ ਸੀ। ਪਰ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਕਿਉਂ ਨਾ ਹੋਵੇ, ਪਰ ਉਹ ਇੱਕ ਨਾ ਇੱਕ ਦਿਨ ਫੜੇ ਹੀ ਜਾਂਦਾ ਹੈ ਤੇ ਹੁਣ ਵੀ ਜਗਰੂਪ ਦੇ ਫੜੇ ਜਾਣ ਦਾ ਸਮਾਂ ਆ ਗਿਆ ਸੀ। ਪੁਲਿਸ ਆਉਂਦੀ ਹੈ, ਰਜਿੰਦਰ ਕੁਮਾਰ ਦੀਆਂ ਜੇਬਾਂ ਫਰੋਲਦੀ ਹੈ ਕਿਉਂਕਿ ਉਸ ਦਾ ਕਤਲ ਹੋ ਚੁੱਕਿਆ ਸੀ। ਉਸ ਦੀ ਲਾਸ਼ ਦੀ ਤਲਾਸ਼ੀ ਲੈਂਦੀ ਹੈ ਤਾਂ ਉਸ ਵਿੱਚੋਂ ਇੱਕ ਐਡਰੈਸ ਨਿਕਲਦਾ ਹੈ। ਉਹ ਐਡਰੈਸ ਹੁੰਦਾ ਹੈ ਹੇਮਾ ਦੇ ਘਰ ਦਾ। ਪੁਲਿਸ ਹੇਮਾ ਦੇ ਘਰ ਜਾਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਹੇਮਾ ਦੇ ਮਨ ਦੇ ਵਿੱਚ ਚੋਰ ਹੁੰਦਾ ਹੈ ਤੇ ਉਹ ਪੁਲਿਸ ਦੀਆਂ ਗੱਲਾਂ ਦਾ ਜਵਾਬ ਸਹੀ ਢੰਗ ਨਾਲ ਨਹੀਂ ਦੇ ਰਹੀ ਸੀ ਤੇ ਪੁਲਿਸ ਨੂੰ ਇਹ ਵੀ ਸ਼ੱਕ ਹੋਇਆ ਕਿ ਇਸ ਔਰਤ ਦੇ ਘਰ ਵਾਲਾ ਨੰਦ ਲਾਲ, ਜੋ ਕਿ ਸਰਕਾਰੀ ਨੌਕਰੀ ਤੇ ਸੀ, ਉਹ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਚਾਰ ਦੇ ਵਿੱਚ ਵਿੱਚ ਗਾਇਬ ਹੋ ਗਿਆ, ਪਰ ਇਸ ਔਰਤ ਨੇ ਕਿਤੇ ਵੀ ਉਸ ਦੀ ਮਿਸਿੰਗ ਰਿਪੋਰਟ ਕਿਉਂ ਨਹੀਂ ਲਿਖਾਈ? ਪੁਲਿਸ ਨੂੰ ਹੇਮਾ ਤੇ ਪੂਰਾ ਸ਼ੱਕ ਹੋ ਜਾਂਦਾ ਹੈ ਤੇ ਹੇਮਾ ਤੋਂ ਫਿਰ ਪੁਲਿਸ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਹੇਮਾ ਪੁਲਿਸ ਦੇ ਅੱਗੇ ਟੁੱਟ ਜਾਂਦੀ ਹੈ ਤੇ ਸਾਰਾ ਰਾਜ਼ ਖੋਲ੍ਹ ਦਿੰਦੀ ਹੈ। ਜਗਰੂਪ ਦੇ ਕੀਤੇ ਕੱਲੇ-ਕੱਲੇ ਕਾਂਡ ਦਾ ਖੁਲਾਸਾ ਕਰਦੀ ਹੈ। ਹੁਣ ਪੁਲਿਸ ਜਗਰੂਪ ਦੀ ਭਾਲ ਕਰਦੀ ਸੀ। ਅਖਬਾਰਾਂ ਵਿੱਚ ਖਬਰਾਂ ਆਉਂਦੀਆਂ, ਮੀਡੀਆ 'ਚ ਖਬਰਾਂ ਆਉਂਦੀਆਂ। ਜਗਰੂਪ ਨੂੰ ਲੱਗਦਾ ਕਿ ਹੁਣ ਮੈਂ ਨਹੀਂ ਬਚਾਂਗਾ, ਹੁਣ ਮੈਨੂੰ ਪੁਲਿਸ ਕਿਤੇ ਨਾ ਕਿਤੇ ਜ਼ਰੂਰ ਗ੍ਰਿਫਤਾਰ ਕਰ ਲਵੇਗੀ। ਤਾਂ ਫਿਰ ਜਗਰੂਪ ਇੱਕ ਬੰਦੇ ਦੇ ਰਾਹੀਂ ਪੁਲਿਸ ਦੇ ਅੱਗੇ ਆਤਮ ਸਮਰਪਣ ਕਰ ਦਿੰਦਾ ਹੈ ਤੇ ਪੁਲਿਸ ਉਸ ਉੱਤੇ ਮੁਕੱਦਮਾ ਦਰਜ ਕਰਕੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੰਦੀ ਹੈ। ਅੱਜ ਵੀ ਜਗਰੂਪ ਜੇਲ੍ਹ ਦੇ ਵਿੱਚ ਹੈ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਇਹ ਵੀ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।